ਓਏ ਪੰਜਾਬ ਦੇ ਵਿੱਚ ਚਿੱਟਾ ਸੋਤੋਂ ਫੜਿਆ ਨਹੀਂ ਗਿਆ, ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ। ਆ ਪੰਜਾਬ ਦੇ ਹਾਲਾਤ ਨੇ, ਜੇ ਅਸਾਂ ਮਰਨ ਵਾਸਤੇ ਆਏ ਭਾਈ, ਮਾਰ ਦੋ, ਮਾਰ ਦੋ। ਜਿਹੜੇ ਬਸਦੇ ਨੇ ਸੋਤੋਂ ਚਾਰ ਮਾਰ ਲਓ। ਜਿਹੜਾ ਕਹਿੰਦਾ ਹਿੱਕ ਤੇ ਲਾ ਕੇ 4 ਸਟਾਰ ਆਪਦੇ ਆਪ ਨੂੰ ਐ ਕਹਿੰਦਾ ਕਿ ਪੰਜਾਬ ਨੂੰ ਖਤਮ ਕਰ ਦੂੰ ਮੈਂ, ਉਹਦਾ ਭੁਲੇਖਾ ਕੱਢਾਂਗੇ ਕਦੇ ਸੇ ਟਾਈਮ।
ਕੋਈ ਕਿਸਾਨ ਟੈਕਸ ਨਹੀਂ ਦਿੰਦਾ।
ਹੋਰ ਅੱਛਾ, ਆਹ ਦੇਖ ਲਓ,
ਕਾਹਦਾ ਟੈਕਸ ਤੇਰਾ?
ਆ ਜਸਕੀਰਤ ਸਿੰਘ, ਆਹ ਉੱਪਰ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤੇ ਪੁਲਿਸ ਅਤੇ ਕਿਸਾਨਾਂ ਦੇ ਵਿਚਾਲੇ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲਿਆ। ਦੋਵੇਂ ਧੜਿਆਂ ਵਿਚਕਾਰ ਜ਼ਬਰਦਸਤ ਧੱਕਾ ਮੁੱਕੀ ਹੋਈ ਹੈ, ਜਿਸ ਦੌਰਾਨ ਕਿਸਾਨ ਅਤੇ ਮੁਲਾਜ਼ਮ ਜਿਹੜੇ ਨੇ ਜ਼ਖਮੀ ਹੋ ਚੁੱਕੇ ਨੇ। ਤਾਂ ਹੰਗਾਮੇ ਦਾ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਮਾਹੌਲ ਜਿਹੜਾ ਹੈ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਇਸ ਦੌਰਾਨ ਤਿੰਨ ਐਸਐਚਓ ਜ਼ਖਮੀ ਹੋ ਚੁੱਕੇ ਨੇ। ਇਹ ਸੂਤਰ ਵੀ ਦੱਸ ਰਹੇ ਨੇ ਕਿ ਐਸਐਚਓ ਭਿੱਖੀਵਿੰਡ ਦੇ ਦੋਨੇ ਹੱਥ ਟੁੱਟ ਚੁੱਕੇ ਨੇ ਅਤੇ ਪੁਲਿਸ ਮੁਲਾਜ਼ਮ ਵੀ ਕਈ ਜ਼ਖਮੀ ਹੋ ਚੁੱਕੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਜਿੱਥੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ ਇਸ ਘਟਨਾ ਦੇ ਦੌਰਾਨ, ਇਸ ਹੰਗਾਮੇ ਦੇ ਦੌਰਾਨ, ਉੱਥੇ ਕਿਸਾਨ ਵੀ ਜ਼ਖਮੀ ਹੋਏ ਨੇ ਤੇ ਇਹ ਜ਼ਖਮੀ ਦੋਵੇਂ ਧਿਰਾਂ ਜਿਹੜੀਆਂ ਨੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤੇ ਤੁਹਾਨੂੰ ਦੱਸ ਦਿੰਦੇ ਆ ਕਿ ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝਾ ਕਰਵਾ ਰਹੇ ਹਾਂ, ਜਿੱਥੇ ਪੁਲਿਸ ਪ੍ਰਸ਼ਾਸਨ ਅਤੇ ਕਿਸਾਨਾਂ ਦੇ ਵਿਚਕਾਰ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਗੈਸ ਪਾਈਪ ਦਾ ਵਿਰੋਧ ਕਰ ਰਹੇ ਸਨ ਕਿਸਾਨ, ਜਿਸ ਦੌਰਾਨ ਇਹ ਪੁਲਿਸ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਇਹ ਘਟਨਾ ਵਾਪਰ ਜਾਂਦੀ ਹੈ। ਤੇ ਤਸਵੀਰਾਂ ਜਿਹੜੀਆਂ ਨੇ ਮਾਨਸੇ ਤੋਂ ਸਾਹਮਣੇ ਆਈਆਂ ਨੇ। ਜਾਣਕਾਰੀ ਮੁਤਾਬਿਕ ਕਿਸਾਨ ਆਗੂ ਵੱਲੋਂ ਵੀ ਦੱਸਿਆ ਗਿਆ ਹੈ ਕਿ ਜਿਹੜੀ ਇਹ ਗੈਸ ਪਾਈਪਲਾਈਨ ਨੂੰ ਲੈ ਕੇ ਜੋ ਵਿਰੋਧ ਹੋ ਰਿਹਾ, ਉਸ ਨੂੰ ਲੈ ਕੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਗੁਜਰਾਤ ਤੋਂ ਗੈਸ ਪਾਈਪਲਾਈਨ ਖੇਤਾਂ ਦੇ ਵਿੱਚ ਪਾਈ ਜਾ ਰਹੀ ਹੈ, ਜਿਸ ਤੋਂ ਬਾਅਦ ਪਾਈਪਲਾਈਨ ਪਾਉਣ ਵਾਲੀ ਕੰਪਨੀ ਖੇਤਾਂ ਦੇ ਮਾਲਕ ਕਿਸਾਨਾਂ ਨੂੰ ਨਿਗੁਣਾ ਯਾਨੀ ਕਿ ਘੱਟ ਮੁਆਵਜ਼ਾ ਦੇ ਰਹੀ ਹੈ, ਜਿਸ ਤੋਂ ਬਾਅਦ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਸੰਘਰਸ਼ ਸ਼ੁਰੂ ਕਰ ਦਿੱਤਾ। ਉਹਨਾਂ ਇਹ ਵੀ ਦੱਸਿਆ ਹੈ ਕਿ ਕੰਪਨੀਆਂ ਦੇ ਅਧਿਕਾਰੀਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਲਿਖਤੀ ਸਮਝੌਤਾ ਕੀਤਾ, ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸਾਨਾਂ ਨੂੰ 24 ਲੱਖ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਵਾਅਦਾ ਕਰ ਦਿੱਤਾ ਸੀ, ਪਰ 2 ਸਾਲ ਬੀਤ ਚੁੱਕੇ ਨੇ, ਹਾਲੇ ਤੱਕ ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪਾਈਪਲਾਈਨ ਪਾਉਣ ਦਾ ਕੰਮ ਰੁਕਵਾ ਦਿੱਤਾ। ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਇਸ ਤਰ੍ਹਾਂ ਦੀ ਉਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਨਗੇ। ਮਾਮਲਾ ਜਿਹੜਾ ਕੋਰਟ ਤੱਕ ਵੀ ਪਹੁੰਚ ਚੁੱਕਿਆ ਹੈ, ਪਰ ਇਸ ਵਿਚਾਲੇ ਦੇਖ ਸਕਦੇ ਹੋ ਤਸਵੀਰਾਂ ਕਿ ਗੈਸ ਪਾਈਪਲਾਈਨ ਨੂੰ ਲੈ ਕੇ ਵਿਰੋਧ ਹੋ ਰਿਹਾ ਹੈ। ਇਹ ਵਿਵਾਦ ਪੂਰਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਪੁਲਿਸ ਅਤੇ ਕਿਸਾਨਾਂ ਦੇ ਵਿਚਕਾਰ ਜ਼ਬਰਦਸਤ ਧੱਕਾ ਮੁੱਕੀ ਹੰਗਾਮਾ ਵੇਖਣ ਨੂੰ ਮਿਲ ਰਿਹਾ ਹੈ। ਤੇ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਸੁਣ ਲੈਂਦੇ ਹਾਂ।
ਸਾਡੀ ਗੱਡੀ, ਸਾਡੀ ਬੱਸ 'ਚ ਗੱਡੀ ਮਾਰਨ ਦੀ ਕੋਸ਼ਿਸ਼ ਕਰੀ ਹੈ।
ਕੋਈ ਗੱਲ ਨਹੀਂ, ਪੰਜਾਬ ਸਰਕਾਰ ਮੁਰਦਾਬਾਦ।
ਸਾਡੇ ਕਿਸੇ ਆਗੂ ਨੂੰ ਹੱਥ ਨਾ ਲਾਵੇ ਕੋਈ।
ਆ ਗੱਡੀਆਂ ਲੈ ਕੱਢ ਕੇ ਆਪਣੀਆਂ।
ਓਏ ਪੰਜਾਬ ਦੇ ਵਿੱਚ ਚਿੱਟਾ ਸੋਤੋਂ ਫੜਿਆ ਨਹੀਂ ਗਿਆ, ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ। ਓਏ ਪੰਜਾਬ ਦਾ ਬੇੜਾ ਗਰਕ ਹੋ ਗਿਆ, ਸ਼ਰਮ ਕਰ ਲੋ ਹਜੇ ਤਾਂ। ਓਏ ਅਸੀਂ ਅੱਧੇ ਤੋਂ ਜ਼ਿਆਦੇ ਮਾਰੇ ਗਏ।
ਫੋਨ ਲਾ ਫਿਰ ਉਹਨੂੰ, ਉਹਨਾਂ ਚਿਰ ਤੋੜਦੀ ਨਹੀਂ ਗੱਡੀਆਂ ਨੂੰ। ਫਿਰ ਚੱਲੀਏ ਮਗਰ,
ਜੇ ਮਰਨਾ ਅਸਾਂ ਮਰਨਾ ਲੈ ਕੇ ਤੁਰੇ ਹਾਂ, ਮਾਰ ਦੋ ਰੇ ਮਾਰ ਦੋ।
ਓ ਜਨਾਬ, ਗੱਡੀਆਂ ਛੁਡਾ ਸਾਡੀਆਂ ਨੇ, ਗੱਲ
ਉਹ ਸਾਡੀਆਂ ਗੱਡੀਆਂ ਦੇ ਇੱਟਾਂ ਮਾਰੀਆਂ। ਉਹ ਮਗਰ 6 ਗੱਡੀਆਂ ਨੇ ਸਾਡੀਆਂ।
ਚਲੋ ਫੋਨ ਹੈ ਸਾਨੂੰ
ਚਲੋ ਉਹ ਤੁਹਾਨੂੰ ਹੁਕਮ ਦਿੱਤਾ ਹੈ ਭਾਈ ਪਾੜ ਦੋ ਸਰ, ਫਿਰ ਵੜਿਆਂਗੇ, ਫਿਰ ਕਰ ਲਓ ਜਿਹੜਾ ਕੁਛ ਹੁੰਦਾ ਸੁੱਤੋਂ।
ਅਸੀਂ ਕਿਸੇ ਨੂੰ ਮਾਰਦੇ ਨਹੀਂ।
ਆ ਪੰਜਾਬ ਦੇ ਹਾਲਾਤ ਨੇ, ਜੇ ਅਸਾਂ ਮਰਨ ਵਾਸਤੇ ਆਏ ਭਾਈ ਮਾਰ ਦੋ, ਮਾਰ ਦੋ। ਜਿਹੜੇ ਵੱਸਦੇ ਨੇ ਸੋਤੋਂ ਚਾਰ ਮਾਰ ਲਓ। ਜਿਹੜਾ ਕਹਿੰਦਾ ਹਿੱਕ ਤੇ ਲਾ ਕੇ 4 ਸਟਾਰ ਆਪਦੇ ਆਪ ਨੂੰ ਐ ਕਹਿੰਦਾ ਕਿ ਪੰਜਾਬ ਨੂੰ ਖ਼/ਤ/ਮ ਕਰ ਦੂੰ ਮੈਂ, ਉਹਦਾ ਭੁਲੇਖਾ ਕੱਢ ਦਾਂਗੇ ਕਦੇ ਸੇ ਟਾਈਮ।
ਭੁਲੇਖਾ ਕੱਢਾਂਗੇ।
ਓਏ ਇਹਨੂੰ ਐ ਨਹੀਂ ਪਤਾ ਕਿ ਜਿਹੜੀ ਨੌਕਰੀ ਤੂੰ ਖਾਨਾ ਉਹ ਸਾਡੇ ਲੋਕਾਂ ਦੀ ਕਿਰਤ ਕਮਾਈ ਚ ਆਉਂਦਾ ਟੈਕਸ। ਉਹ ਜਿਹਦੇ ਚੋਰ ਦੀ ਉਹ ਕਰਦਾ, ਉਹ ਚੋਰ ਦੀ ਜਿਹੜੀ ਤੂੰ ਕਮਾਈ ਕਰਦਾ, ਆਹ ਸਾਡੀ ਟੈਕਸ ਹੈ। ਆਹ ਹੰਕਾਰ ਹੈ ਅਫਸਰ ਦੇਖੋ। ਓਏ ਹਾਂ ਸਾਨੇ ਅਸੀਂ ਦਿੰਨੇ ਆ, ਅਸੀਂ ਦਿੰਨੇ ਆ, ਪ੍ਰੋਪਰ ਦਿੰਨੇ ਆ।
ਟੈਕਸ ਨਹੀਂ ਦਿੰਦਾ ਕੋਈ, ਟੈਕਸ ਨਹੀਂ ਦਿੰਦਾ
ਤੇਰੇ ਵਾਂਗੂ ਅਸੀਂ ਕਚਹਿਰੀਆਂ 'ਚ ਬਹਿ ਕੇ ਕਿਸੇ ਹਰਾਮ ਦੀ ਨਹੀਂ ਖਾਂਦੇ।
ਕੋਈ, ਕਿਸਾਨ ਟੈਕਸ ਨਹੀਂ ਦਿੰਦਾ ਕੋਈ, ਕਿਸਾਨ ਨਹੀਂ ਟੈਕਸ ਦਿੰਦਾ।
ਹੋਰ ਅੱਛਾ ਆਹ ਦੇਖ ਲਓ,
ਓਏ ਕਾਹਦਾ ਟੈਕਸ ਤੇਰਾ?
ਤੁਸੀਂ ਟੈਕਸ
ਟੈਕਸ ਦਿੱਤਾ
ਆ ਜਸਕੀਰਤ ਸਿੰਘ ਆਹ ਅਫਸਰ ਇਹ ਬੋਲ ਰਿਹਾ ਪੰਜਾਬ ਦੇ ਕਿਸਾਨਾਂ ਨੂੰ ਮਿਹਣੇ ਮਾਰ ਰਿਹਾ। ਆਹ ਸੁਣ ਲਓ।
ਤੁਹਾਡੇ ਝੂਠੇ
ਸਾਡੇ
ਓਏ ਪੰਜਾਬ ਦਾ ਬੇੜਾ ਗਰਕ ਕਰਨ ਚ ਇਹੋ ਜਿਹੇ ਅਫਸਰਾਂ ਦੀ ਵੱਡੀ ਚੇਲ ਹੈ। ਓਏ ਸ਼ਰਮ ਕਰੋ, ਓਏ ਸਾਡਾ ਪੰਜਾਬ ਖਾ ਗਏ ਤੁਸੀਂ। ਓਏ ਸ਼ਰਮ ਕਰੋ ਸ਼ਰਮ।
ਉਹ ਸੁਣੋ ਗੱਲ ਯਾਰ, ਉਹਦੇ ਨਾਲ ਕੀ
ਸਾਡੀ ਖਾਨਾ ਹੈ ਓਏ, ਸਾਡੀ ਖਾਨਾ ਸਾਡੀ, ਓਏ ਸਾਡੀ ਖਾਨਾ ਸਾਡੀ, ਸਾਡੀ ਖਾਨਾ ਸਾਡੀ, ਸਾਡੀ ਕਣਕ ਮਾੜੀ। ਓਏ ਜੁੱਤੀਆਂ ਚੱਟਦੇ ਹੋ ਤੁਸੀਂ।
ਗੱਡੀਆਂ 'ਚ ਬੈਠੋ, ਚਲੋ ਚਲੋ ਸਾਰੇ ਚਲੋ, ਗੱਡੀਆਂ 'ਚ ਬੈਠੋ,
ਆਹ ਦੇਖ ਲਓ।
ਸਾਰੀਆਂ ਗੱਡੀਆਂ 'ਚ ਬੈਠੋ।
ਕਮਲ ਘੋਲਦੇ ਹੋ।
ਗੱਡੀਆਂ ਪਿੱਛੇ ਨੇ, ਗੱਡੀਆਂ ਆਪਣੀਆਂ ਮਗਰ।
ਪ੍ਰਧਾਨ ਜੀ, ਆਪਣੀਆਂ ਗੱਡੀਆਂ ਤੇ ਗੱਡੀਆਂ ਰੋਕ, ਕਿੰਨਾ ਟਾਈਮ ਰੋਕ ਲੈਣਗੇ? ਸਵੇਰੇ ਉੱਠੂ ਪੰਜਾਬ, ਦੇਖੂ ਇਹਨਾਂ ਦੀ ਕਰਤੂਤ।
ਬਸ ਇੰਨਾ ਹੀ ਹੈ, ਬੰਦੇ ਪਿੱਛੇ ਛੱਡਤੇ, ਗੱਡੀਆਂ ਵੀ ਪਿੱਛੇ ਛੱਡਤੀਆਂ।
ਓਏ ਤੇਰੇ ਭੜਕਾਏ ਤੋਂ ਨਹੀਂ ਭੜਕਦੇ, ਸਾਨੂੰ ਤੇਰੀ ਕਰਤੂਤ ਦਾ ਪਤਾ, ਤੂੰ ਕਿੰਨੇ ਕੁ ਪਾਣੀ ਚ ਆਇਆ, ਕਿਹੜਾ ਪਾਣੀ ਪੀਣਾ, ਕਿਹਦੀ ਜੁੱਤੀ ਚੱਟ ਕੇ ਆਇਆ ਹੈਗਾ।
ਭੱਜ ਗਏ ਬਸ, ਇੰਨਾ ਕੀ ਹੈ, ਇੰਨਾ ਕੀ ਸੀਗਾ ਹੈ। ਹਾਂ,
ਫਿਰ ਪਾੜ ਦੇ ਸਰ, ਉਹ ਮਾਰ ਦੇ ਡਾਂਗ ਆ ਜਿਹੜੀ ਲਈ ਫਿਰਦਾ, ਮਾਰ ਦੇ।
ਬਸ ਇੰਨਾ ਕੀ ਸੀਗਾ, ਬਸ ਠੀਕ ਆ। ਉਹ ਇਹਨਾਂ ਦੀ ਵੀਡੀਓ ਬਣਾਓ, ਭੱਜ ਗਏ ਹੈਗੇ ਆ ਕਿ ਆਪਣੇ ਬੰਦਿਆਂ ਦਾ ਨਾਂ ਸਾਥ ਹੀ ਨਹੀਂ ਦਿੰਦੇ ਹੈ, ਛਡਾਣ ਹੀ ਨਹੀਂ ਆਏ ਆ।
ਅੱਛਾ ਅੱਛਾ ਅੱਛਾ, ਆਹ ਦੇਖ ਲਓ,
ਹੈ ਕਿੱਥੇ ਆਏ? ਕਿੱਥੇ ਛਡਾ ਲਏ? ਕਿੱਥੇ ਛਡਾ ਲਏ ਬੰਦੇ?
ਆਹ ਦੇਖੋ, ਆਹ ਦੇਖੋ, ਆਹ ਦੇਖ ਲਓ ਪੰਜਾਬੀਓ, ਇੱਕ ਉਹ ਬੰਦਾ ਮਿਹਣੇ ਮਾਰ ਰਿਹਾ ਪੰਜਾਬ ਨੂੰ, ਜਿਹੜਾ
ਕਿੱਥੇ ਛਡਾ ਲਏ ਬੰਦੇ? ਭੱਜ ਗਏ, ਭੱਜ ਗਏ। ਬੰਦੇ ਤਾਂ ਛਡਾ ਨਹੀਂ ਹੋਏ, ਬੰਦੇ ਤਾਂ ਛਡਾਏ ਨਹੀਂ।
ਬੰਦਾ, ਇਹ ਬੰਦਾ ਸਾਨੂੰ ਮਿਹਣੇ ਮਾਰ ਰਿਹਾ।
ਹੁਣ 20 ਲੱਖ ਦੀ ਗੱਡੀ ਨਹੀਂ ਦਿਖਦੀ।
ਇਹ ਤੁਹਾਡੇ ਉਹ ਪੰਜਾਬ ਨੂੰ ਮਿਹਣੇ ਮਾਰ ਰਿਹਾ ਹੈਗਾ ਜਿਹੜਾ ਪੰਜਾਬ ਦਾ ਅੰਨ ਖਾ ਕੇ ਅੱਜ।
ਪੰਜਾਬ ਪੰਜਾਬ ਬੋਲੀ ਜਾਂਦੇ ਹੋ, ਭੱਜੀ ਜਾਂਦੇ ਹੋ, ਸਿੱਖ ਦਾ ਨਹੀਂ, ਪੰਜਾਬੀ ਦਾ ਨਹੀਂ।
ਮੈਮ, ਕੀ ਨਾਮ ਹੈ ਜੀ?
ਡਾਕਟਰ ਕੋਮਲ ਜਿੰਦਲ।
ਮੈਮ, ਕੀ ਹੋਇਆ ਸੀ ਰਾਤ ਨੂੰ? ਕਿੰਨੇ ਪੇਸ਼ੈਂਟ ਆਏ ਸੀ, ਕੀ ਸੀਗਾ ਸਰ?
ਰਾਤ ਡਾਕਟਰ ਰਿਤਿਕਾ ਦੀ ਡਿਊਟੀ 'ਤੇ ਇੱਕ SHO Gurbir Singh ਅਤੇ ਉਹਨਾਂ ਦੇ ਨਾਲ ਦੋ ਪੁਲਿਸ ਮੁਲਾਜ਼ਮ ਲੜਾਈ ਦੇ ਕੇਸ ਵਿੱਚ ਇੱਥੇ ਆਏ ਸੀ ਅਤੇ ਜਿਹੜੇ SHO ਹੈ, ਉਹਨਾਂ ਦੇ ਦੋਨੋਂ ਗੁੱਟ 'ਤੇ ਇੰਜਰੀ ਸੀ, ਮੇਬੀ ਉਹਨਾਂ ਫ੍ਰੈਕਚਰ ਵੀ ਸੀ ਅਤੇ ਉਹ ਆਪਣੀ ਰਿਕੁਐਸਟ ਨਾਲ ਪਟਿਆਲਾ ਰੈਫਰ ਹੋ ਕੇ ਚਲੇ ਗਏ ਨੇ ਅਤੇ ਪੁਲਿਸ ਮੁਲਾਜ਼ਮ ਦੇ ਵੀ ਕਾਫੀ ਸੱਟਾਂ ਸੀ, ਇੱਕ ਐਕਸਰੇ ਕਰਵਾਉਣ ਗਏ ਹੋਏ ਆਪਣੇ ਕੋਲ ਹੀ ਨੇ ਅਤੇ ਇੱਕ ਉਹਨਾਂ ਵਿੱਚੋਂ ਬਠਿੰਡਾ ਆਪਣੀ ਰਿਕੁਐਸਟ 'ਤੇ ਰੈਫਰ ਹੋ ਕੇ ਚਲੇ ਗਏ ਨੇ।
ਮੈਡਮ, ਕੋਈ ਕਿਸਾਨ ਤਾਂ ਨਹੀਂ ਇਹ?
ਨਹੀਂ, ਵੈਸੇ ਉਹਨਾਂ ਦੀ ਲੜਾਈ ਕੋਈ ਧਰਨੇ ਵਾਲੇ ਲੋਕਾਂ ਉਹਨਾਂ ਦੇ ਮੁਤਾਬਿਕ ਇਹੀ ਸੀਗੀ ਅਤੇ ਹੁਣ ਉਹ ਰੈਫਰ ਹੋ ਕੇ ਚਲੇ ਗਏ ਆ, ਜਿਹੜੇ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਅਤੇ ਬਸ।
ਓਏ ਪੰਜਾਬ ਦੇ ਵਿੱਚ ਚਿੱਟਾ ਸੋਤੋਂ ਫੜਿਆ ਨਹੀਂ ਗਿਆ, ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ। ਆ ਪੰਜਾਬ ਦੇ ਹਾਲਾਤ ਨੇ, ਜੇ ਅਸਾਂ ਮਰਨ ਵਾਸਤੇ ਆਏ ਭਾਈ ਮਾਰ ਦੋ, ਮਾਰ ਦੋ ਜਿਹੜੇ ਬਸਦੇ ਨੇ ਸੋਤੋਂ ਚਾਰ ਮਾਰ ਲੋ। ਜਿਹੜਾ ਕਹਿੰਦਾ ਹਿੱਕ ਤੇ ਲਾ ਕੇ 4 ਸਟਾਰ ਆਪਦੇ ਆਪ ਨੂੰ ਐ ਕਹਿੰਦਾ ਕਿ ਪੰਜਾਬ ਨੂੰ ਖਤਮ ਕਰ ਦੂੰ ਮੈਂ, ਉਹਦਾ ਭੁਲੇਖਾ ਕੱਢਾਂਗੇ ਕਦੇ ਸੇ ਟਾਈਮ।
ਕੋਈ ਕਿਸਾਨ ਟੈਕਸ ਨਹੀਂ ਦਿੰਦਾ, ਕੋਈ ਕਿਸਾਨ ਨਹੀਂ ਟੈਕਸ ਦਿੰਦਾ।
ਹੋਰ ਅੱਛਾ ਆਹ ਦੇਖ ਲਓ,
ਓਏ ਕਾਹਦਾ ਟੈਕਸ ਤੇਰਾ?
ਆ ਜਸਕੀਰਤ ਸਿੰਘ ਆਹ ਅਫਸਰ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤੇ ਪੁਲਿਸ ਅਤੇ ਕਿਸਾਨਾਂ ਦੇ ਵਿਚਾਲੇ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲਿਆ। ਦੋਵੇਂ ਧੜਿਆਂ ਵਿਚਕਾਰ ਜ਼ਬਰਦਸਤ ਧੱਕਾ ਮੁੱਕੀ ਹੋਈ ਹੈ, ਜਿਸ ਦੌਰਾਨ ਕਿਸਾਨ ਅਤੇ ਮੁਲਾਜ਼ਮ ਜਿਹੜੇ ਨੇ ਜ਼ਖਮੀ ਹੋ ਚੁੱਕੇ ਨੇ। ਤਾਂ ਹੰਗਾਮੇ ਦਾ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਮਾਹੌਲ ਜਿਹੜਾ ਹੈ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਇਸ ਦੌਰਾਨ ਤਿੰਨ ਐਸਐਚਓ ਜ਼ਖਮੀ ਹੋ ਚੁੱਕੇ ਨੇ। ਇਹ ਸੂਤਰ ਵੀ ਦੱਸ ਰਹੇ ਨੇ ਕਿ ਐਸਐਚਓ ਭਿੱਖੀਵਿੰਡ ਦੇ ਦੋਨੇ ਹੱਥ ਟੁੱਟ ਚੁੱਕੇ ਨੇ ਅਤੇ ਪੁਲਿਸ ਮੁਲਾਜ਼ਮ ਵੀ ਕਈ ਜ਼ਖਮੀ ਹੋ ਚੁੱਕੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿੱਥੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ ਇਸ ਘਟਨਾ ਦੇ ਦੌਰਾਨ, ਇਸ ਹੰਗਾਮੇ ਦੇ ਦੌਰਾਨ, ਉੱਥੇ ਕਿਸਾਨ ਵੀ ਜ਼ਖਮੀ ਹੋਏ ਨੇ ਤੇ ਇਹ ਜ਼ਖਮੀ ਦੋਵੇਂ ਧਿਰਾਂ ਜਿਹੜੀਆਂ ਨੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝਾ ਕਰਵਾ ਰਹੇ ਹਾਂ, ਜਿੱਥੇ ਪੁਲਿਸ ਪ੍ਰਸ਼ਾਸਨ ਅਤੇ ਕਿਸਾਨਾਂ ਦੇ ਵਿਚਕਾਰ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਗੈਸ ਪਾਈਪ ਦਾ ਵਿਰੋਧ ਕਰ ਰਹੇ ਸਨ ਕਿਸਾਨ, ਜਿਸ ਦੌਰਾਨ ਇਹ ਪੁਲਿਸ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਇਹ ਘਟਨਾ ਵਾਪਰ ਜਾਂਦੀ ਹੈ। ਤੇ ਤਸਵੀਰਾਂ ਜਿਹੜੀਆਂ ਨੇ ਮਾਨਸੇ ਤੋਂ ਸਾਹਮਣੇ ਆਈਆਂ ਨੇ। ਜਾਣਕਾਰੀ ਮੁਤਾਬਿਕ ਕਿਸਾਨ ਆਗੂ ਵੱਲੋਂ ਵੀ ਦੱਸਿਆ ਗਿਆ ਹੈ ਕਿ ਜਿਹੜੀ ਇੱਕ ਗੈਸ ਪਾਈਪਲਾਈਨ ਨੂੰ ਲੈ ਕੇ ਜੋ ਵਿਰੋਧ ਹੋ ਰਿਹਾ, ਉਸ ਨੂੰ ਲੈ ਕੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਗੁਜਰਾਤ ਤੋਂ ਗੈਸ ਪਾਈਪਲਾਈਨ ਖੇਤਾਂ ਦੇ ਵਿੱਚ ਪਾਈ ਜਾ ਰਹੀ ਹੈ, ਜਿਸ ਤੋਂ ਬਾਅਦ ਪਾਈਪਲਾਈਨ ਪਾਉਣ ਵਾਲੀ ਕੰਪਨੀ ਖੇਤਾਂ ਦੇ ਮਾਲਕ ਕਿਸਾਨਾਂ ਨੂੰ ਨਿਗੁਣਾ ਯਾਨੀ ਕਿ ਘੱਟ ਮੁਆਵਜ਼ਾ ਦੇ ਰਹੀ ਹੈ, ਜਿਸ ਤੋਂ ਬਾਅਦ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਸੰਘਰਸ਼ ਸ਼ੁਰੂ ਕਰ ਦਿੱਤਾ। ਉਹਨਾਂ ਇਹ ਵੀ ਦੱਸਿਆ ਹੈ ਕਿ ਕੰਪਨੀਆਂ ਦੇ ਅਧਿਕਾਰੀਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਲਿਖਤੀ ਸਮਝੌਤਾ ਕੀਤਾ, ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸਾਨਾਂ ਨੂੰ 24 ਲੱਖ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਵਾਅਦਾ ਕਰ ਦਿੱਤਾ ਸੀ, ਪਰ 2 ਸਾਲ ਬੀਤ ਚੁੱਕੇ ਨੇ, ਹਾਲੇ ਤੱਕ ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪਾਈਪਲਾਈਨ ਪਾਉਣ ਦਾ ਕੰਮ ਰੁਕਵਾ ਦਿੱਤਾ। ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੀ ਉਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਨਗੇ। ਮਾਮਲਾ ਜਿਹੜਾ ਕੋਰਟ ਤੱਕ ਵੀ ਪਹੁੰਚ ਚੁੱਕਿਆ ਹੈ, ਪਰ ਇਸ ਵਿਚਾਲੇ ਦੇਖ ਸਕਦੇ ਹੋ ਤਸਵੀਰਾਂ ਕਿ ਗੈਸ ਪਾਈਪਲਾਈਨ ਨੂੰ ਲੈ ਕੇ ਵਿਰੋਧ ਹੋ ਰਿਹਾ ਹੈ। ਇਹ ਵਿਵਾਦ ਪੂਰਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਪੁਲਿਸ ਅਤੇ ਕਿਸਾਨਾਂ ਦੇ ਵਿਚਕਾਰ ਜ਼ਬਰਦਸਤ ਧੱਕਾ ਮੁੱਕੀ ਹੰਗਾਮਾ ਵੇਖਣ ਨੂੰ ਮਿਲ ਰਿਹਾ ਹੈ। ਤੇ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਸੁਣ ਲੈਂਦੇ ਹਾਂ।
ਸਾਡੀ ਗੱਡੀ, ਸਾਡੀ ਬੱਸ 'ਚ ਗੱਡੀ ਮਾਰਨ ਦੀ ਕੋਸ਼ਿਸ਼ ਕਰੀ ਹੈ। ਸਾਡੇ ਕਿਸੇ ਆਗੂ ਨੂੰ ਹੱਥ ਨਾ ਲਾਵੇ ਕੋਈ।
ਸਰਕਾਰ ਮੁਰਦਾਬਾਦ। ਆ ਗੱਡੀਆਂ ਦਾ ਕੱਢ ਕਰਨੀਆਂ।
ਓਏ ਪੰਜਾਬ ਦੇ ਵਿੱਚ ਚਿੱਟਾ ਸੋਤੋਂ ਫੜਿਆ ਨਹੀਂ ਗਿਆ, ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ। ਓਏ ਪੰਜਾਬ ਦਾ ਬੇੜਾ ਗਰਕ ਹੋ ਗਿਆ, ਸ਼ਰਮ ਕਰ ਲੋ ਹਜੇ ਤਾਂ। ਓਏ ਅਸੀਂ ਅੱਧੇ ਤੋਂ ਜ਼ਿਆਦੇ ਮਾਰੇ ਗਏ।
ਉਹਨਾਂ ਚਿਰ ਤੋਰਦੀ ਨਹੀਂ ਗੱਡੀਆਂ ਨੂੰ। ਫਿਰ ਚੱਲੀਏ ਮਗਰ।
ਚਲੋ ਯਾਰ ਤੂੰ ਚਲੋ। ਜੇ ਮਰਨਾ ਅਸਾਂ ਮਰਨਾ ਲੈ ਕੇ ਤੁਰੇ ਹਾਂ, ਮਾਰ ਦੋ ਰੇ ਮਾਰ ਦੋ।
ਓ ਜਨਾਬ, ਗੱਡੀਆਂ
ਉਹ ਸਾਡੀਆਂ ਗੱਡੀਆਂ ਦੇ ਇੱਟਾਂ ਮਾਰੀਆਂ, ਉਹ ਮਗਰ ਨੇ 6 ਗੱਡੀਆਂ ਨੇ ਸਾਡੀਆਂ। ਚਲੋ ਉਹ ਤੁਹਾਨੂੰ ਹੁਕਮ ਦਿੱਤਾ ਹੈ ਭਾਈ ਪਾੜ ਦੋ ਸਰ, ਫਿਰ ਵੜਿਆਂਗੇ, ਫਿਰ ਕਰ ਲਓ ਜਿਹੜਾ ਕੁਛ ਹੁੰਦਾ ਸੁੱਤੋਂ।
ਸਾਡੇ ਮਾਰੋਗੇ ਫੇਰ ਡਾਂਗਾ ਖਾਓਗੇ, ਅਸੀਂ ਕਿਸੇ ਨੂੰ ਮਾਰਦੇ ਨਹੀਂ।
ਆ ਪੰਜਾਬ ਦੇ ਹਾਲਾਤ ਨੇ, ਜੇ ਅਸਾਂ ਮਰਨ ਵਾਸਤੇ ਆਏ ਭਾਈ ਮਾਰ ਦੋ, ਮਾਰ ਦੋ। ਜਿਹੜੇ ਬਸਦੇ ਨੇ ਸੋਤੋਂ ਚਾਰ ਮਾਰ ਲੋ। ਜਿਹੜਾ ਕਹਿੰਦਾ ਹਿੱਕ ਤੇ ਲਾ ਕੇ 4 ਸਟਾਰ ਆਪਦੇ ਆਪ ਨੂੰ ਐ ਕਹਿੰਦਾ ਕਿ ਪੰਜਾਬ ਨੂੰ ਖਤਮ ਕਰ ਦੂੰ ਮੈਂ, ਉਹਦਾ ਭੁਲੇਖਾ ਕੱਢ ਦਾਂਗੇ ਕਦੇ ਕਿਸੇ ਟਾਈਮ। ਓਏ ਇਹਨੂੰ ਐ ਨਹੀਂ ਪਤਾ ਕਿ ਜਿਹੜੀ ਨੌਕਰੀ ਤੂੰ ਖਾਨਾ ਉਹ ਸਾਡੇ ਲੋਕਾਂ ਦੀ ਕਿਰਤ ਕਮਾਈ ਚ ਆਉਂਦਾ ਟੈਕਸ। ਉਹ ਜਿਹਦੇ ਚੋਰ ਦੀ ਉਹ ਕਰਦਾ, ਉਹ ਚੋਰ ਦੀ ਜਿਹੜੀ ਤੂੰ ਕਮਾਈ ਕਰਦਾ, ਆਹ ਸਾਡੀ ਟੈਕਸ ਹੈ। ਆਹ ਹੰਕਾਰ ਹੈ ਅਫਸਰ ਦੇਖੋ। ਓਏ ਹਾਂ ਸਾਨੇ ਅਸੀਂ ਦਿੰਨੇ ਆ, ਅਸੀਂ ਦਿੰਨੇ ਆ, ਪ੍ਰੋਪਰ ਦਿੰਨੇ ਆ। ਤੇਰੇ ਵਾਂਗੂ ਅਸੀਂ ਕਚਹਿਰੀਆਂ 'ਚ ਬਹਿ ਕੇ ਕਿਸੇ ਹਰਾਮ ਦੀ ਨਹੀਂ ਖਾਂਦੇ।
ਕੋਈ ਕਿਸਾਨ ਟੈਕਸ ਨਹੀਂ ਦਿੰਦਾ।
ਹੋਰ ਅੱਛਾ ਆਹ ਦੇਖ ਲਓ,
ਕਾਹਦਾ ਟੈਕਸ ਤੇਰਾ?
ਆ ਜਸਵੀਰ ਸਿੰਘ ਆਹ ਅਫਸਰ ਇਹ ਬੋਲ ਰਿਹਾ, ਪੰਜਾਬ ਦੇ ਕਿਸਾਨਾਂ ਨੂੰ ਮਿਹਣੇ ਮਾਰ ਰਿਹਾ। ਆਹ ਸੁਣ ਲਓ।
ਤੁਹਾਡੇ ਝੂਠੇ।
ਓਏ Punjab ਦਾ ਬੇੜਾ ਗਰਕ ਕਰਨ ਜਿਹੋ ਜਿਹਾ ਅਫਸਰਾਂ ਦੀ ਵੱਡੀ। ਓਏ ਸ਼ਰਮ ਕਰ ਓਏ, ਸਾਡਾ ਪੰਜਾਬ ਖਾ ਗਏ ਤੁਸੀਂ। ਓਏ ਸ਼ਰਮ ਕਰੋ, ਸ਼ਰਮ।
ਤੇਰੀ ਕਣਕ ਨਹੀਂ ਮੈਂ ਖਾਂਦਾ।
ਸਾਡੀ ਖਾਨਾ ਓਏ, ਸਾਡੀ ਖਾਨਾ ਸਾਡੀ, ਓਏ ਸਾਡੀ ਖਾਨਾ ਸਾਡੀ, ਸਾਡੀ ਖਾਨਾ ਸਾਡੀ, ਸਾਡੀ ਕਣਕ ਮਾੜੀ। ਓਏ ਜੁੱਤੀਆਂ ਚੱਟਦੇ ਹੋ ਤੁਸੀਂ।
ਚਲੋ ਚਲੋ ਸਾਰੇ ਚਲੋ, ਗੱਡੀਆਂ 'ਚ ਬੈਠੋ।
ਆਹ ਦੇਖ ਲਓ,
ਸਾਰੀਆਂ ਗੱਡੀਆਂ 'ਚ ਬੈਠੋ।
ਕਮਲ ਘੋਲ ਦਿਓ।
ਗੱਡੀਆਂ ਪਿੱਛੇ ਨੇ, ਗੱਡੀਆਂ ਆਪਣੀਆਂ ਮਗਰ।
ਪ੍ਰਧਾਨ ਜੀ ਆਪਣੀਆਂ ਗੱਡੀਆਂ ਤੇ ਗੱਡੀਆਂ ਰੋਕ, ਕਿੰਨਾ ਟਾਈਮ ਰੋਕ ਲੈਣਗੇ? ਸਵੇਰੇ ਉੱਠੂ ਪੰਜਾਬ, ਦੇਖੂ ਇਹਨਾਂ ਦੀ ਕਰਤੂਤ।
ਬਸ ਇੰਨਾ ਹੀ ਹੈ, ਬੰਦੇ ਪਿੱਛੇ ਛੱਡਤੇ, ਗੱਡੀਆਂ ਵੀ ਪਿੱਛੇ ਛੱਡਤੀਆਂ।
ਓਏ ਤੇਰੇ ਭੜਕਾਏ ਤੋਂ ਨਹੀਂ ਭੜਕਦੇ, ਸਾਨੂੰ ਤੇਰੀ ਕਰਤੂਤ ਦਾ ਪਤਾ, ਤੂੰ ਕਿੰਨੇ ਕੁ ਪਾਣੀ ਚ ਹੈ, ਕਿਹੜਾ ਪਾਣੀ ਪੀਣਾ, ਕਿਹਦੀ ਜੁੱਤੀ ਚੱਟ ਕੇ ਆਇਆ ਹੈਗਾ।
ਬਸ ਇੰਨਾ ਕੀ ਹੈ, ਇੰਨਾ ਕੀ ਸੀਗਾ ਹੈ?
ਫਿਰ ਪਾੜ ਦੇ ਸਰ, ਉਹ ਮਾਰ ਦੇ ਡਾਂਗ ਆ ਜਿਹੜੀ ਲਈ ਫਿਰਦਾ, ਮਾਰ ਦੇ।
ਬਸ ਇੰਨਾ ਕੀ ਸੀਗਾ, ਬਸ ਠੀਕ ਆ। ਉਹ ਇਹਨਾਂ ਦੀ ਵੀਡੀਓ ਬਣਾਓ, ਭੱਜ ਗਏ ਹੈਗੇ ਆ ਕਿ ਆਪਣੇ ਬੰਦਿਆਂ ਦਾ ਨਾਂ ਸਾਥ ਹੀ ਨਹੀਂ ਦਿੰਦੇ। ਅੱਛਾ, ਛਡਾਣ ਹੀ ਨਹੀਂ ਆਏ ਆ।
ਅੱਛਾ।
ਹੈ ਕਿੱਥੇ ਆਏ?
ਆਹ ਦੇਖ ਲਓ।
ਕਿੱਥੇ ਛਡਾ ਲਏ, ਕਿੱਥੇ ਛਡਾ ਲਏ ਬੰਦੇ?
ਆਹ ਦੇਖੋ, ਆਹ ਦੇਖੋ, ਆਹ ਦੇਖ ਲਓ ਪੰਜਾਬੀਓ, ਇੱਕ ਉਹ ਬੰਦਾ ਮਿਹਣੇ ਮਾਰ ਰਿਹਾ ਪੰਜਾਬ ਨੂੰ, ਜਿਹੜਾ ਜਿਹੜਾ ਬੰਦਾ
ਕਿੱਥੇ ਛਡਾ ਲਏ ਬੰਦੇ? ਭੱਜ ਗਏ ਬੰਦੇ ਤਾਂ ਛਡਾ ਨਹੀਂ ਹੋਏ, ਬੰਦੇ ਤਾਂ ਛਡਾਏ ਨਹੀਂ।
ਇਹ ਬੰਦਾ ਸਾਨੂੰ ਮਿਹਣੇ ਮਾਰ ਰਿਹਾ ਹੈ।
ਹੁਣ 20 ਲੱਖ ਦੀ ਗੱਡੀ ਨਹੀਂ ਦਿਖਦੀ।
ਇਹ ਤੁਹਾਡੇ ਉਹ ਪੰਜਾਬ ਨੂੰ ਮਿਹਣੇ ਮਾਰ ਰਿਹਾ ਹੈਗਾ ਜਿਹੜਾ ਪੰਜਾਬ ਦਾ ਅੰਨ ਖਾ ਕੇ ਅੱਜ।
ਪੰਜਾਬ ਪੰਜਾਬ ਬੋਲੀ ਜਾਂਦੇ ਆ, ਭੱਜੀ ਜਾਂਦੇ ਆ, ਪੰਜਾਬੀ ਦਾ ਨਹੀਂ।
ਮੈਮ, ਕੀ ਨਾਮ ਹੈ ਜੀ?
ਡਾਕਟਰ ਕੋਮਲ ਜਿੰਦਲ।
ਮੈਮ, ਕੀ ਹੋਇਆ ਸੀ ਰਾਤ ਨੂੰ? ਕਿੰਨੇ ਪੇਸ਼ੈਂਟ ਆਏ ਸੀ, ਕੀ ਸੀਗਾ ਸਰ?
ਰਾਤ ਡਾਕਟਰ ਰਿਤਿਕਾ ਦੀ ਡਿਊਟੀ ਤੇ ਇੱਕ ਐਸਐਚਓ ਗੁਰਬੀਰ ਸਿੰਘ ਤੇ ਉਹਨਾਂ ਦੇ ਨਾਲ ਦੋ ਪੁਲਿਸ ਮੁਲਾਜ਼ਮ ਲੜਾਈ ਦੇ ਕੇਸ ਵਿੱਚ ਇੱਥੇ ਆਏ ਸੀ ਤੇ ਜਿਹੜੇ ਐਸਐਚਓ ਹੈ ਉਹਨਾਂ ਦੇ ਦੋਨੋਂ ਗੁੱਟ ਤੇ ਇੰਜਰੀ ਸੀ, ਮੇਬੀ ਉਹਨਾਂ ਫ੍ਰੈਕਚਰ ਵੀ ਸੀ ਤੇ ਉਹ ਆਪਣੀ ਰਿਕੁਐਸਟ ਨਾਲ ਪਟਿਆਲਾ ਰੈਫਰ ਹੋ ਕੇ ਚਲੇ ਗਏ ਨੇ। ਤੇ ਪੁਲਿਸ ਮੁਲਾਜ਼ਮ ਦੇ ਵੀ ਕਾਫੀ ਸੱਟਾਂ ਸੀ, ਇੱਕ ਐਕਸਰੇ ਕਰਵਾਉਣ ਗਏ ਹੋਏ ਆਪਣੇ ਕੋਲ ਹੀ ਨੇ ਤੇ ਇੱਕ ਉਹਨਾਂ ਵਿੱਚੋਂ ਬਠਿੰਡਾ ਆਪਣੀ ਰਿਕੁਐਸਟ ਤੇ ਰੈਫਰ ਹੋ ਕੇ ਚਲੇ ਗਏ ਨੇ।
ਮੈਡਮ, ਕੋਈ ਕਿਸਾਨ ਤਾਂ ਨਹੀਂ ਹੈ?
ਨਹੀਂ, ਵੈਸੇ ਉਹਨਾਂ ਦੀ ਲੜਾਈ ਕੋਈ ਧਰਨੇ ਵਾਲੇ ਲੋਕਾਂ ਉਹਨਾਂ ਦੇ ਮੁਤਾਬਿਕ ਇਹੀ ਸੀਗੀ ਤੇ ਹੁਣ ਉਹ ਰੈਫਰ ਹੋ ਕੇ ਚਲੇ ਗਏ ਆ, ਜਿਹੜੇ ਇੱਥੇ ਆ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਬਸ।
ਓਏ ਪੰਜਾਬ ਦੇ ਵਿੱਚ ਚਿੱਟਾ ਸੋਤੋਂ ਫੜਿਆ ਨਹੀਂ ਗਿਆ, ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ।
ਆ ਪੰਜਾਬ ਦੇ ਹਾਲਾਤ ਨੇ। ਜੇ ਅਸਾਂ ਮਰਨ ਵਾਸਤੇ ਆਏ ਭਾਈ, ਮਾਰ ਦੋ, ਮਾਰ ਦੋ। ਜਿਹੜੇ ਬਸਦੇ ਨੇ ਸੌ ਤੋਂ ਚਾਰ ਮਾਰ ਲਓ। ਜਿਹੜਾ ਕਹਿੰਦਾ ਹਿੱਕ ਤੇ ਲਾ ਕੇ 4 ਸਟਾਰ ਆਪਦੇ ਆਪ ਨੂੰ ਐ ਕਹਿੰਦਾ ਕਿ ਪੰਜਾਬ ਨੂੰ ਖ਼/ਤ/ਮ ਕਰ ਦੂੰ ਮੈਂ, ਉਹਦਾ ਭੁਲੇਖਾ ਕੱਢਾਂਗੇ ਕਦੇ ਸੇ ਟਾਈਮ।
ਕੋਈ ਕਿਸਾਨ ਟੈਕਸ ਨਹੀਂ ਦਿੰਦਾ।
ਅੱਛਾ, ਆਹ ਦੇਖ ਲਓ, ਆਹ
ਕਾਹਦਾ ਟੈਕਸ ਤੇਰਾ?
ਸਾਰੇ ਦਿੰਦੇ, ਰੋਜ਼ੇ ਦਿੰਦੇ।
ਆ ਜਸਕੀਰਤ ਸਿੰਘ, ਆਹ ਅਫਸਰ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤੇ ਪੁਲਿਸ ਅਤੇ ਕਿਸਾਨਾਂ ਦੇ ਵਿਚਾਲੇ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲਿਆ। ਦੋਵੇਂ ਧੜਿਆਂ ਵਿਚਕਾਰ ਜ਼ਬਰਦਸਤ ਧੱਕਾ ਮੁੱਕੀ ਹੋਈ ਹੈ, ਜਿਸ ਦੌਰਾਨ ਕਿਸਾਨ ਅਤੇ ਮੁਲਾਜ਼ਮ ਜਿਹੜੇ ਨੇ ਜ਼ਖਮੀ ਹੋ ਚੁੱਕੇ ਨੇ। ਤਾਂ ਹੰਗਾਮੇਦਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਮਾਹੌਲ ਜਿਹੜਾ ਹੈ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਇਸ ਦੌਰਾਨ ਤਿੰਨ ਐਸਐਚਓ ਜ਼ਖਮੀ ਹੋ ਚੁੱਕੇ ਨੇ। ਇਹ ਸੂਤਰ ਵੀ ਦੱਸ ਰਹੇ ਨੇ ਕਿ ਐਸਐਚਓ ਭਿੱਖੀਵਿੰਡ ਦੇ ਦੋਨੇ ਹੱਥ ਟੁੱਟ ਚੁੱਕੇ ਨੇ ਅਤੇ ਪੁਲਿਸ ਮੁਲਾਜ਼ਮ ਵੀ ਕਈ ਜ਼ਖਮੀ ਹੋ ਚੁੱਕੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿੱਥੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ ਇਸ ਘਟਨਾ ਦੇ ਦੌਰਾਨ, ਇਸ ਹੰਗਾਮੇ ਦੇ ਦੌਰਾਨ, ਉੱਥੇ ਕਿਸਾਨ ਵੀ ਜ਼ਖਮੀ ਹੋਏ ਨੇ ਤੇ ਇਹ ਜ਼ਖਮੀ ਦੋਵੇਂ ਧਿਰਾਂ ਜਿਹੜੀਆਂ ਨੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝਾ ਕਰਵਾ ਰਹੇ ਹਾਂ, ਜਿੱਥੇ ਪੁਲਿਸ ਪ੍ਰਸ਼ਾਸਨ ਅਤੇ ਕਿਸਾਨਾਂ ਦੇ ਵਿਚਕਾਰ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਗੈਸ ਪਾਈਪ ਦਾ ਵਿਰੋਧ ਕਰ ਰਹੇ ਸਨ ਕਿਸਾਨ, ਜਿਸ ਦੌਰਾਨ।